ਕਹਿੰਦੇ ਵੱਜ ਗਈ ਦੁਨੀਆ ਤੇ ਇੱਕ ਹੋਰ ਯੁੱਧ ਦੀ ਘੰਟੀ। ਤੇ ਇੱਕ ਹੋਰ ਗੱਲ ਕਹਿੰਦੇ ਨੇ ਵੀ ਜੇ ਅਟੈਕ ਕੀਤਾ ਤਾਂ ਟਰੰਪ ਹੀ ਕਰੂਗਾ, ਇੱਧਰੋਂ ਅਮਰੀਕਾ ਹੀ ਪਹਿਲ ਕਰੂਗਾ ਅਮਰੀਕਾ ਕਹਿੰਦੇ। ਬਾਕੀ ਖਬਰਾਂ 'ਚ ਤਾਂ ਬਹੁਤ ਕੁਝ ਦੇਖੀ ਜਾਂਦੇ ਆ ਨਾ, ਜਿਵੇਂ ਹੋਰ ਦੇਸ਼ਾਂ ਨੂੰ ਵੀ ਟੈਨਸ਼ਨਾਂ ਹੋ ਗਈਆਂ, ਵੱਧ ਗਈਆਂ ਉਹਨਾਂ ਨੂੰ ਵੀ, ਵੀ ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਨੂੰ ਸਾਡੇ ਨਾਲ ਨਾ ਹੋ ਜੇ, ਹੈ ਨਾ। ਅਤੇ ਗੱਲ ਵੀ ਉਹਨਾਂ ਦੀ ਸਹੀ ਆ ਵੀ ਜਦੋਂ ਬੰਦੇ ਦੇ ਮੂੰਹ ਖੂਨ ਲੱਗ ਜੇ, ਜਿਵੇਂ ਕਹਾਵਤ ਆਪਣੀ ਪੰਜਾਬੀ 'ਚ, ਅਤੇ ਉਸ ਬੰਦੇ 'ਤੇ ਫਿਰ ਯਕੀਨ ਨਹੀਂ ਕਰਨਾ ਚਾਹੀਦਾ। ਅਤੇ ਇਹ ਗੱਲ ਮੈਂ ਕਰਦਾ ਟਰੰਪ ਦੀ। ਅਤੇ ਹੁਣ ਅਮਰੀਕਾ ਦੇ ਮੂੰਹ ਲੱਗ ਗਿਆ ਖੂਨ, ਹੈ ਨਾ। ਅਤੇ ਹੁਣ ਇਹ ਇਸ ਤੋਂ ਬਾਅਦ ਹੋਰ ਵੀ ਕੋਈ ਕਦਮ ਚੱਕ ਸਕਦੇ ਨੇ, ਹੈ ਨਾ। ਕੀ ਪਤਾ ਇਹਨਾਂ ਦੀ ਕੀ ਰਣਨੀਤੀ ਚੱਲੀ ਜਾਂਦੀ ਆ, ਕੀ ਅੱਗੋਂ ਦੇ ਕੀ ਇਹਨਾਂ ਦੇ ਸਿਸਟਮ ਇਹਨਾਂ ਨੇ ਕਰਨਾ, ਹੈ ਨਾ, ਵੀ ਕੀ ਕੁਛ ਇਹਨਾਂ ਨੇ, ਕਦੋਂ ਦੀ ਇਹਨਾਂ ਨੇ ਇਹ ਗੱਲਬਾਤ ਸ਼ੁਰੂ ਕਰੀ ਹੈ, ਕਦੋਂ ਦੀ ਉੱਥੋਂ ਦੀ ਤਹਿਕੀਕਾਤ ਇਹਨਾਂ ਨੇ ਸ਼ੁਰੂ ਕਰੀ ਸੀ ਅਤੇ ਕਦੋਂ ਦਾ ਇਹਨਾਂ ਦਾ ਆਪਰੇਸ਼ਨ ਚੱਲੀ ਜਾਂਦਾ, ਕਿਸੇ ਨੂੰ ਕੁਛ ਨਹੀਂ ਪਤਾ। ਇਹ ਗੱਲਾਂ ਨੇ ਗੁਪਤ, ਅਤੇ ਇਹ ਗੱਲਾਂ ਹੌਲੀ ਹੌਲੀ ਬਾਹਰ ਨਿਕਲਣਗੀਆਂ ਵੀ ਇਸ ਤੋਂ ਬਾਅਦ ਅਗਲਾ ਕਦਮ ਅਮਰੀਕਾ ਦਾ ਕੀ ਹੋਊਗਾ, ਅਤੇ ਕਿਸੇ ਨੂੰ ਵੀ ਨਹੀਂ ਪਤਾ, ਨਾ ਉੱਥੋਂ ਦੇ ਨਾਗਰਿਕਾਂ ਨੂੰ ਪਤਾ, ਕਿਸੇ ਵੀ ਦੇਸ਼ ਦੇ ਨਾਗਰਿਕਾਂ ਨੂੰ ਨਹੀਂ ਪਤਾ ਅਤੇ ਨਾ ਹੀ ਸਰਕਾਰਾਂ ਨੂੰ ਪਤਾ ਵੀ ਇਸ ਗੱਲ ਦਾ ਜਿਹੜਾ ਕਰਿਆ ਇਹਨਾਂ ਨੇ ਰਾਸ਼ਟਰਪਤੀ ਚੱਕਿਆ ਇਸ ਦਾ ਇਹ ਇਹ ਰਿਪੋਰਟ ਕਿਸੇ ਨੂੰ ਵੀ ਨਹੀਂ ਪਤਾ ਸੀ, ਹੈ ਨਾ, ਵੀ ਇਹ ਕੰਮ ਹੋਊਗਾ। ਅਤੇ ਇਸ ਤੋਂ ਬਾਅਦ ਜਿਹੜੇ ਕੰਮ ਹੋਣਗੇ ਉਹ ਵੀ ਇਹ ਮੇਰੇ ਹਿਸਾਬ ਨਾਲ ਗੁਪਤ ਹੀ ਕਰਨਗੇ, ਇਸ ਤਰੀਕੇ ਨਾਲ ਹੀ ਇੱਕਦਮ ਹੀ। ਅਤੇ ਇਸ ਕਰਕੇ ਇਹਨਾਂ 'ਤੇ ਯਕੀਨ ਕਰਨਾ ਨਹੀਂ ਚਾਹੀਦਾ ਕਿਸੇ ਦੇਸ਼ ਨੂੰ ਵੀ। ਬਾਕੀ ਅੱਗੇ ਦੇਖੋ ਵੀ ਯੁੱਧ ਹੁੰਦਾ ਜਾਂ ਨਹੀਂ ਹੁੰਦਾ, ਤੁਹਾਡੀ ਰਾਏ ਕੀ ਆ, ਤੁਹਾਡੇ ਦਿਮਾਗ 'ਚ ਕੀ ਗੱਲ ਆ? ਤੁਸੀਂ ਜਿੱਥੋਂ ਵੀ ਵੀਡੀਓ ਦੇਖੀ ਜਾਂਦੇ ਹੋ, ਕਮੈਂਟਾਂ 'ਚ ਦੱਸੋ ਵੀ ਕੀ ਹੋਊਗਾ, ਤੁਹਾਡੇ ਵਿਚਾਰ ਕੀ ਨੇ, ਬਈ ਇਹ ਗੱਲ ਠੰਡੀ ਪੈਣ ਵਾਲੀ ਤਾਂ ਹੈ ਨਹੀਂ। ਅਤੇ ਕੀ ਬਣੂਗਾ, ਕੀ ਹੋਊਗਾ, ਆਪਣੇ ਆਪਣੇ ਵਿਚਾਰ ਕਮੈਂਟਾਂ 'ਚ ਦੱਸਿਓ। ਅਤੇ ਜੇ ਵੀਡੀਓ ਵਧੀਆ ਲੱਗੇ, ਸ਼ੇਅਰ ਸ਼ੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਓ ਚੈਨਲ ਆਪਣਾ। ਹੋਰ ਵੀਡੀਓ ਪਾਉਂਦੇ ਰਵਾਂਗੇ ਆਪਾਂ। ਤੇ ਦੱਸਿਓ ਜ਼ਰੂਰ ਕਮੈਂਟਾਂ 'ਚ ਵੀ ਕੀ ਹੋਊਗਾ, ਆਪਣੇ ਆਪਣੇ ਵਿਚਾਰ।